ਸੁਪਨੇ ਵਾਂਗੂ ਬੀਤ ਗਿਆ ਉਹ ਅਜਬ ਨਜ਼ਾਰਾ ਸੀ, ਮੁੜ ਕੇ ਹੁਣ ਨਹੀਂ ਆਉਣਾ, ਬਚਪਨ ਬੜਾ ਪਿਆਰਾ ਸੀ। ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਸਿੰਘ ਲੈ ਕੇ ਆਇਆ ਤੁਹਾਡੇ ਲਈ ਇੱਕ ਹੋਰ ਵੀਡੀਓ। ਸੋ ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਉਸ ਸਮੇਂ ਬਾਰੇ ਜਿਹੜਾ ਸਮਾਂ ਸਾਰਿਆਂ ਲਈ ਬੜਾ ਬੇਹੱਦ ਚੰਗਾ ਸਮਾਂ ਹੁੰਦਾ ਹੈ। ਉਹ ਸਮਾਂ ਜਿਸ ਸਮੇਂ 'ਚ ਅਸੀਂ ਬਿਨਾਂ ਫਿਕਰ ਤੋਂ ਆਪਣੀ ਜ਼ਿੰਦਗੀ ਜਿਉਂਦੇ ਹਾਂ, ਜਿਸ ਉਮਰ ਦੇ ਵਿੱਚ, ਜਿਸ ਸਮੇਂ ਦੇ ਵਿੱਚ ਅਸੀਂ ਆਪਣਾ ਹੱਸਣਾ ਖੇਡਣਾ ਕਰਦੇ ਹਾਂ ਆਪਣੇ ਸਾਥੀਆਂ ਦੇ ਨਾਲ ਬਿਨਾਂ ਕਿਸੇ ਫਿਕਰ ਤੋਂ, ਆਜ਼ਾਦੀ ਦੇ ਵਿੱਚ ਅਸੀਂ ਆਪਣੀ ਜ਼ਿੰਦਗੀ ਮਹਿਸੂਸ ਕਰਦੇ ਹਾਂ। ਉਸ ਸਮੇਂ ਦੀਆਂ, ਮਤਲਬ ਕਿ ਬਚਪਨ ਦੀਆਂ ਮਿੱਠੀਆਂ ਯਾਦਾਂ ਨੂੰ ਸਾਡੇ ਲਿਖਾਰੀ ਗੁਰਜੰਟ ਸਿੰਘ ਚਾਹਲ ਕਿਸ ਤਰ੍ਹਾਂ ਪੇਸ਼ ਕਰਦੇ ਨੇ, ਆਓ ਆਪਾਂ ਸਾਰੇ ਸੁਣਦੇ ਹਾਂ। ਕਹਿੰਦੇ ਰਸਗੁੱਲਿਆਂ ਤੋਂ ਮਿੱਠੀ ਚੂਰੀ ਦਾਦੀ ਕੁੱਟਦੀ ਸੀ, ਰਸਗੁੱਲਿਆਂ ਤੋਂ ਮਿੱਠੀ ਚੂਰੀ ਦਾਦੀ ਕੁੱਟਦੀ ਸੀ, ਕੱਢ ਰਿੜਕਣੇ ਵਿੱਚੋਂ ਮੱਖਣੀ ਮੂੰਹ ਵਿੱਚ ਸੁੱਟਦੀ ਸੀ। ਪਾਉਂਦੀ ਰਾਤ ਨੂੰ ਬਾਤਾਂ ਭਰਦੇ ਅਸੀਂ ਹੁੰਗਾਰਾ ਸੀ, ਮੁੜ ਕੇ ਹੁਣ ਨਹੀਂ ਆਉਣਾ, ਬਚਪਨ ਬੜਾ ਪਿਆਰਾ ਸੀ। ਕਹਿੰਦੇ ਬਾਂਦਰ ਕਿੱਲਾ ਗੁੱਲੀ ਡੰਡਾ ਖੇਡ ਬੰਟਿਆਂ ਦੀ, ਬਾਂਦਰ ਕਿੱਲਾ ਗੁੱਲੀ ਡੰਡਾ ਖੇਡ ਬੰਟਿਆਂ ਦੀ, ਮਾਪਿਆਂ ਨੂੰ ਕੋਈ ਫਿਕਰ ਨਹੀਂ ਸੀ ਬੀਤੇ ਘੰਟਿਆਂ ਦੀ। ਮਾਂ ਪਿਓ ਦਾ ਨਹੀਂ ਹੋਮਵਰਕ ਨਾਲ ਚੜ੍ਹਦਾ ਪਾਰਾ ਸੀ, ਮੁੜ ਕੇ ਹੁਣ ਨਹੀਂ ਆਉਣਾ, ਬਚਪਨ ਬੜਾ ਪਿਆਰਾ ਸੀ। ਸੋ ਅੱਗੇ ਲਿਖਦੇ ਨੇ, ਕਹਿੰਦੇ ਫੜ ਬਾਪੂ ਦੀਆਂ ਲੱਤਾਂ ਝੂਟੇ ਲਏ ਸੁਹਾਗੀ ਦੇ, ਫੜ ਬਾਪੂ ਦੀਆਂ ਲੱਤਾਂ ਝੂਟੇ ਲਏ ਸੁਹਾਗੀ ਦੇ, ਬਹਿ ਟੋਭੇ ਤੇ ਸੁਣੇ ਟੋਟਕੇ ਮੱਝਾਂ ਦੇ ਬਾਗੀ ਦੇ। ਬਾਰਾਂ ਬੀਟੀ ਸੀਪ ਤਾਸ਼ ਨਾਲ ਭਰਿਆ ਅਖਾੜਾ ਸੀ, ਮੁੜ ਕੇ ਹੁਣ ਨਹੀਂ ਆਉਣਾ, ਬਚਪਨ ਬੜਾ ਪਿਆਰਾ ਸੀ। ਸੋ ਅਖੀਰਲੇ ਪੈਰੇ 'ਚ ਲਿਖਦੇ ਨੇ, ਕਹਿੰਦੇ ਦੋ ਮੰਜਿਆਂ ਨੂੰ ਜੋੜ ਸਪੀਕਰ ਸਾਰੇ ਲਾਉਂਦੇ ਸੀ, ਦੋ ਮੰਜਿਆਂ ਨੂੰ ਜੋੜ ਸਪੀਕਰ ਸਾਰੇ ਲਾਉਂਦੇ ਸੀ, ਖੁਸ਼ੀਆਂ ਗਮੀਆਂ ਮਿਲ ਕੇ ਚਹਿਲਾ ਸਾਰੇ ਵੰਡਾਉਂਦੇ ਸੀ। ਨਾ ਦਿਲ ਵਿੱਚ ਕੋਈ ਭੇਦ ਭਾਵ ਤੇ ਨਾ ਹੀ ਸਾੜਾ ਸੀ, ਮੁੜ ਕੇ ਹੁਣ ਨਹੀਂ ਆਉਣਾ, ਬਚਪਨ ਬੜਾ ਪਿਆਰਾ ਸੀ, ਮੁੜ ਕੇ ਹੁਣ ਨਹੀਂ ਆਉਣਾ, ਬਚਪਨ ਬੜਾ ਪਿਆਰਾ ਸੀ। ਸੋ ਦੋਸਤੋ, ਇਹ ਗੱਲਾਂ ਅਸੀਂ ਸਾਰੇ ਜਾਣਦੇ ਹਾਂ ਕਿ ਸਮਾਂ ਜਿਹੜਾ ਲੰਘ ਜਾਂਦਾ ਮੁੜ ਕੇ ਨਹੀਂ ਆਉਂਦਾ, ਪਰ ਬਚਪਨ ਦਾ ਸਮਾਂ ਉਹ ਸਮਾਂ ਹੁੰਦਾ ਹੈ ਜਿਸ ਦੇ ਸਾਨੂੰ ਅੱਜ ਵੀ ਸੁਪਨੇ ਆਉਂਦੇ ਨੇ। ਅਸੀਂ ਅੱਜ ਵੀ ਰਾਤਾਂ ਨੂੰ ਪਏ ਉਸ ਸਮੇਂ ਨੂੰ ਯਾਦ ਕਰਦੇ ਹਾਂ। ਸੋ ਇਸ ਟੈਨਸ਼ਨਾਂ ਭਰੀ ਜ਼ਿੰਦਗੀ ਦੇ ਵਿੱਚ ਹਰ ਇੱਕ ਦੇ ਜ਼ਿਹਨ ਦੇ ਵਿੱਚ ਉਹ ਸਮਾਂ ਜ਼ਰੂਰ ਆਉਂਦਾ ਹੈ ਜੋ ਸਮਾਂ ਅਸੀਂ ਇਕੱਠਿਆਂ ਨੇ ਰਲ ਮਿਲ ਕੇ ਬਿਨਾਂ ਕਿਸੇ ਭੇਦਭਾਵ ਤੋਂ ਗੁਜ਼ਾਰਿਆ ਹੁੰਦਾ ਹੈ, ਤੇ ਉਹ ਅਮੋਲ ਸਮਾਂ ਸਾਨੂੰ ਦੁਬਾਰਾ ਕਦੇ ਵਾਪਸ ਨਹੀਂ ਮਿਲਣਾ। ਬਸ ਸਿਰਫ ਤੇ ਸਿਰਫ ਉਸ ਸਮੇਂ ਦੀਆਂ ਯਾਦਾਂ ਹੀ ਰਹਿ ਜਾਂਦੀਆਂ ਨੇ। ਸੋ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ, ਹਮੇਸ਼ਾ ਜੁੜੇ ਰਹੋ ਸਾਡੇ ਨਾਲ। ਸੋ ਨਾਲ ਇਹ ਵੀ ਦੱਸਿਆ ਜਾਂਦਾ ਕਿ ਸਾਡੇ ਰਿਕਾਰਡਿੰਗ ਸਟੂਡੀਓ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਗੀਤ ਜਾਂ ਫਿਲਮ ਦਾ ਮਿਊਜ਼ਿਕ ਕਰਾਉਣ ਲਈ ਤੁਸੀਂ ਸਾਡੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਜਲਦੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।